ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਇੱਕ ਆਪਣੇ ਕੋਲੇ ਹਰਿਆਣੇ ਏਰੀਏ ਦੇ ਵਿੱਚੋਂ ਕੁੜੀ ਆਈ ਹੈ ਜੀ, ਬਹੁਤ ਜ਼ਿਆਦਾ ਰਿਚ ਫੈਮਿਲੀ ਚੋਂ ਆ, ਹਾਈ ਫਾਈ ਫੈਮਿਲੀ ਚੋਂ ਆ ਜੀ। ਤੇ 50, 55, 40 ਤੋਂ ਸ਼ੁਰੂ ਹੈ ਜੀ, 40 ਤੋਂ ਥੱਲੇ ਜ਼ਮੀਨ ਨਾ ਹੋਵੇ ਤੇ ਵਧੀਆ ਰਿਚ ਫੈਮਿਲੀ ਦਾ ਮੁੰਡਾ ਭਾਲਦੇ ਨੇ ਜੀ। ਬਹੁਤ ਜ਼ਿਆਦਾ ਰਿਚ ਫੈਮਿਲੀ ਚੋਂ ਨੇ, ਪੂਰਾ ਟੌਪ ਦਾ ਵਿਆਹ ਕਰਨਗੇ ਤੇ ਵਧੀਆ ਮਤਲਬ ਤਕੜੀ ਜ਼ਮੀਨ ਵਾਲਾ ਮੁੰਡਾ ਹੀ ਫੋਨ ਕਰੇ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਹਾਂ ਜੀ, ਮੈਂ ਮਤਲਬ ਬਹੁਤ ਦਿਨਾਂ ਮਗਰੋਂ ਡਾਟੇ ਸ਼ੁਰੂ ਕਰੇ ਨੇ ਪਾਉਣੇ, ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀ, ਇਸ ਕਰਕੇ ਮੇਰੇ ਤੋਂ ਡਾਟੇ ਨਹੀਂ ਪਏ। ਤੇ ਆਪਣੀ ਇੱਕ ਅੱਜ ਇਹ ਬੇਨਤੀ ਹੈ, ਕੈਨੇਡਾ ਦੀ PR ਹੈ, ਭੈਣ ਦਾ ਡਿਵੋਰਸ ਹੋਇਆ ਹੋਇਆ ਜੀ। ਕੋਈ ਵਧੀਆ ਮੁੰਡਾ ਹੋਵੇ 15, 14, 15 ਕਿੱਲਿਆਂ ਦੇ ਵਿੱਚ, 10 ਕਿੱਲਿਆਂ ਤੋਂ ਉੱਤੇ ਹੋਣ ਜੀ। ਭੈਣ 90 ਦੀ ਬੋਰਨ ਹੈ ਜੀ, ਮੁੰਡਾ ਥੋੜ੍ਹਾ ਜਿਹਾ ਵੱਡਾ ਹੀ ਹੋਣਾ ਚਾਹੀਦਾ ਭੈਣ ਤੋਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਈ ਹੈ ਮਹੰਤਾਂ ਦੀ ਕੁੜੀ ਜੀ, 26 ਕੁ ਸਾਲ ਉਮਰ ਹੈ ਭੈਣ ਦੀ। ਆਪਾਂ ਨੂੰ ਮਹੰਤਾਂ ਦਾ ਹੀ ਮੁੰਡਾ ਚਾਹੀਦਾ ਜੀ। ਧਿਆਨ ਨਾਲ ਸੁਣ ਲਓ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ, ਮਹੰਤਾਂ ਦਾ ਮੁੰਡਾ ਚਾਹੀਦਾ, 30 ਸਾਲ ਤੋਂ ਜ਼ਿਆਦਾ ਮੁੰਡਾ ਨਾ ਹੋਵੇ ਤੇ ਮਹੰਤਾਂ ਦਾ ਹੀ ਮੁੰਡਾ ਹੋਵੇ, ਕੋਈ ਆਪਦਾ ਇੱਥੇ ਹੀ ਕੰਮ ਧੰਦਾ ਵਧੀਆ ਕਰਦਾ ਹੋਵੇ। ਤੇ ਭੈਣ ਦਾ ਬੁਟੀਕ ਦਾ ਕਰਿਆ ਹੋਇਆ ਜੀ, ਤੇ ਭੈਣ ਆਪਦੀ ਦੁਕਾਨ ਆਪ ਕਰੂਗੀ, ਇੱਥੇ ਵੀ ਕਰਦੀ ਹੈ ਤੇ ਗਾਹਾਂ ਵੀ ਜਾ ਕੇ ਕਰੂ। ਵੀਡੀਓ ਨੂੰ ਕਰ ਦਿਓ ਦੱਬ ਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਅੱਜ ਆਪਣੇ ਕੋਲੇ ਆਈ ਹੈ ਇੱਕ ਕੈਨੇਡਾ ਦੀ, 40 ਕੁ ਸਾਲ ਦੀ ਹੈ ਜੀ, ਜ਼ਿਆਦਾ ਉਮਰ ਨਹੀਂ ਹੈਗੀ ਭੈਣ ਦੀ। ਤੇ ਉਹਨਾਂ ਨੂੰ ਕੈਨੇਡਾ ਦੀ ਆਪ ਤਾਂ ਸਿਟੀਜ਼ਨ ਹੈਗੀ ਨੇ ਤੇ ਉਹਨਾਂ ਨੂੰ ਮੁੰਡਾ ਵੀ ਸਿਟੀਜ਼ਨ ਹੀ ਚਾਹੀਦਾ ਜੀ, ਜਿਹਦਾ ਉਹਦਾ ਆਪਦਾ ਘਰ ਲੈਤਾ ਹੋਵੇ। ਭੈਣ ਦਾ ਹੋਇਆ ਹੋਇਆ ਡਿਵੋਰਸ, ਬੱਚੇ ਘਰ ਵਾਲੇ ਕੋਲੇ ਨੇ ਤੇ ਭੈਣ ਨੂੰ ਸਿਟੀਜ਼ਨ ਚਾਹੀਦਾ ਜੀ, ਜਿਹਦੇ ਕੋਲੇ ਆਪਦਾ ਘਰ ਹੋਵੇ। 40 ਸਾਲ ਭੈਣ ਦੀ ਉਮਰ ਆ, ਮੁੰਡੇ ਦੀ 45, 46, 47 ਸਾਲ ਤੱਕ ਚੱਲ ਜੂ। ਵੀਡੀਓ ਨੂੰ ਕਰ ਦਿਓ ਦੱਬ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਦੋ ਘਰੇਲੂ ਕੁੜੀਆਂ ਆਈਆਂ ਨੇ ਜੀ, ਗਰੀਬ ਘਰ ਦੀਆਂ ਕੁੜੀਆਂ ਨੇ ਤੇ ਉਹ ਦੋ ਸਕੀਆਂ ਭੈਣਾਂ ਨੇ ਜੀ। ਹਾਂਜੀ, ਧਿਆਨ ਨਾਲ ਸੁਣ ਲਓ। ਇੱਕ ਕੁੜੀ ਦੀ ਉਮਰ ਹੈਗੀ ਹੈ 28 ਸਾਲ ਤੇ ਦੂਜੀ ਦੀ ਹੈਗੀ ਹੈ 26 ਸਾਲ, ਤੇ ਆਪਾਂ ਨੂੰ ਇੱਕ ਘਰ ਦੇ ਮੁੰਡੇ ਚਾਹੀਦੇ ਨੇ ਜੀ। ਇਹੀ ਭੈਣਾਂ ਦੀ ਰਿਕਵੈਸਟ ਹੈ ਜੀ, ਆਪਣੀ ਵੀ ਰਿਕਵੈਸਟ ਹੈ ਤੁਹਾਨੂੰ, ਜੇ ਕੋਈ ਆਪਣੇ ਵੀਰ ਦੋ ਕੁਆਰੇ ਨੇ ਇੱਕ ਘਰ ਦੇ, ਗਰੀਬ ਘਰ ਦੀਆਂ ਕੁੜੀਆਂ ਨੂੰ ਲੈ ਲੈਣਗੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੈਨੂੰ ਇਹਦੇ ਵਿੱਚ ਕਮੈਂਟਾਂ ਦੇ ਵਿੱਚ ਦੱਸੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਆ ਅੱਜ ਜੱਟਾਂ ਦੀ ਕੁੜੀ ਜੀ, ਕਈ ਦਿਨ ਹੋ ਗਏ ਆਈ ਹੋਈ ਹੈ ਤੇ ਆਪਾਂ ਨੂੰ ਲੜਕਾ ਨਾ ਮਿਲਣ ਦੀ ਵਜ੍ਹਾ ਨਾਲ ਵੀਡੀਓ ਪਾਉਣੀ ਪੈ ਗਈ। ਤੇ ਭੈਣ ਨੂੰ 1 ਕਿੱਲਾ ਪੈਲੀ ਦਾ ਆਉਂਦਾ ਜੀ, ਮੰਮੀ ਡੈਡੀ ਭੈਣ ਦੇ ਹੈਗੇ ਨੇ ਜੀ, 21-22 ਸਾਲ ਦੀ ਭੈਣ ਦੀ ਉਮਰ ਹੈ। ਤੇ ਮੁੰਡਾ ਆਪਾਂ ਨੂੰ ਘਰ ਜਮਾਈ ਚਾਹੀਦਾ ਜੀ। ਜੇ ਕੋਈ ਮੇਰਾ ਵੀਰ 2, 2.5, 3 ਕਿੱਲਿਆਂ ਦੇ ਵਿੱਚ ਹੈਗਾ, ਘਰ ਜਮਾਈ ਰਹਿਣਾ ਚਾਹੁੰਦਾ, ਤਾਂ ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲ ਇੱਕ ਜੱਟਾਂ ਦਾ ਮੁੰਡਾ 28 ਕੁ ਸਾਲ ਦਾ PR ਆਇਆ ਜੀ। ਵੀਰ ਕੋਲੇ ਜ਼ਮੀਨ ਹੈ ਨੀ ਗੀ ਤੇ ਮੁੰਡਾ ਕੈਨੇਡਾ ਦਾ PR ਹੈ ਤੇ ਕੁੜੀ ਆਪਾਂ ਨੂੰ ਜਗਰਾਉਂ, ਮੋਗਾ ਤੇ ਲਵੇ ਲਾਉਣੀ ਚਾਹੀਦੀ ਹੈ ਜੀ।
ਚਾਹੇ ਕੁੜੀ ਲੁਧਿਆਣੇ ਦੇ ਵਿੱਚ ਹੋਵੇ। ਜ਼ਮੀਨ ਵੀਰ ਕੋਲੇ ਹੈ ਨਹੀਂ ਤੇ ਕੈਨੇਡਾ ਦਾ PR ਹੈ, ਜੱਟਾਂ ਦਾ ਮੁੰਡਾ, 28 ਕੁ ਸਾਲ ਏਜ ਹੈ ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਕੱਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਚੱਲੇ ਆ ਰਿਸ਼ਤਾ ਕਰਾਉਣ, ਦੇਖ ਦਿਖਾਈਆ ਕਰਾਉਣ ਜਾਨੀ ਆ ਤੇ ਦੁਆ ਕਰ ਦਿਆ ਕਰੋ, ਅਰਦਾਸ ਬੇਨਤੀ ਕਰ ਦਿਆ ਕਰੋ ਵੀ ਰੁਪਿੰਦਰ ਕੌਰ ਦਾ ਰਿਸ਼ਤਾ ਕਰਾਇਆ ਹੋਇਆ ਸਿਰੇ ਚੜ੍ਹ ਜਾਵੇ ਤੇ ਆਪਣੀ ਇਹੀ ਤੁਹਾਨੂੰ ਬੇਨਤੀ ਆ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਗੁੱਡੀ ਆਈ ਹੈ ਜੀ ਨਾਭੇ ਏਰੀਏ ਤੋਂ। ਭੈਣ ਦੀ ਉਮਰ ਹੈਗੀ ਹੈ 24 ਕੁ ਸਾਲ ਤੇ 2001 ਦੀ ਬੋਰਨ ਹੈ ਭੈਣ ਤੇ ਜੱਟਾਂ ਦੀ ਕੁੜੀ ਹੈ। 30 ਕੁ ਕਿੱਲੇ ਜ਼ਮੀਨ ਚਾਹੀਦੀ ਹੈ ਜੀ, ਵਧੀਆ ਟੌਪ ਦਾ ਵਿਆਹ ਕਰਨਗੇ ਜੀ। ਜੇ ਕਿਸੇ ਮੁੰਡੇ ਨੂੰ 30 ਕੁ ਕਿੱਲੇ ਜ਼ਮੀਨ ਆਉਂਦੀ ਹੈ ਜੀ, ਤਾਂ ਵੀਡੀਓ ਨੂੰ ਦੇਖ ਕੇ ਵੀਡੀਓ ਦੇ ਵਿੱਚ ਹੀ ਚਾਹੇ ਜ਼ਮੀਨ ਦਾ ਵੇਰਵਾ ਪਾ ਦਿਓ, ਨਹੀਂ ਤਾਂ ਮੈਂ ਨੰਬਰ ਛੱਡੂੰਗੀ, ਉੱਥੇ ਫੋਟੋ ਤੇ ਡਾਟਾ ਸੈਂਡ ਕਰ ਦਿਓ ਜੀ, ਫੋਨ ਨਾ ਲਾਇਆ ਕਰੋ। ਠੀਕ ਹੈ ਜੀ, ਧੰਨਵਾਦ ਜੀ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਆਈ ਹੈ ਸਰੈੜਿਆਂ ਦੀ ਕੁੜੀ। ਸਰੈੜੇ ਆਪਾਂ ਨੂੰ ਪਤਾ ਨਹੀਂ ਜੀ ਕੀ ਕਾਸਟ ਹੁੰਦੀ ਹੈ ਤੇ ਉਹਨਾਂ ਨੂੰ ਜਾਂ ਸਰੈੜਿਆਂ ਦੀ ਕਾਸਟ 'ਚ ਹੋਵੇ ਜਾਂ ਬਾਣੀਆਂ ਦੀ ਹੋਵੇ ਜਾਂ ਖੱਤਰੀਆਂ ਦੇ ਹੋਣ। ਬਾਕੀ ਜੇ ਕਿਸੇ ਨੂੰ ਸਰੈੜਿਆਂ ਦਾ ਪਤਾ ਹੈ ਤਾਂ ਕਮੈਂਟ 'ਚ ਦੱਸ ਦਿਓ। 26 ਕੁ ਸਾਲ ਏਜ ਹੈ ਭੈਣ, 12 ਕੁ ਪੜ੍ਹੀ ਹੋਈ ਹੈ, ਘਰੇਲੂ ਹੈ ਭੈਣ ਤੇ ਘਰੇਲੂ ਕੰਮ ਕਰਨ ਖਾਤਰ ਭੈਣ ਦਾ ਬੁਟੀਕ ਦਾ ਵੀ ਕਰਿਆ ਹੋਇਆ ਜੀ ਉਹਦੇ ਲਈ।